ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਇਕਾਈ ਹਸਪੀਟਲ, ਜਿੱਥੇ ਕਿਡਨੀਆਂ ਦਾ ਇਲਾਜ ਕੀਤਾ ਜਾਂਦਾ, ਇਹਨਾਂ ਨੇ ਹਰ ਐਤਵਾਰ ਜਿਹੜਾ ਹੈ ਫ੍ਰੀ ਓਪੀਡੀ ਸ਼ੁਰੂ ਕੀਤੀ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ। ਸੋ ਵੱਧ ਤੋਂ ਵੱਧ ਜਿਹੜੇ ਇਸ ਕਿਡਨੀਆਂ ਦੇ ਮਰੀਜ਼ ਆ ਜਾਂ ਜਿਨ੍ਹਾਂ ਨੂੰ ਕੋਈ ਮਾੜਾ ਮੋਟਾ ਚੈੱਕ ਕਰਾਉਣਾ ਹੈ, ਬਿਲਕੁਲ ਫ੍ਰੀ ਹੋਊਗਾ। ਸੋ ਉਹਦੇ ਵਾਸਤੇ ਇਹ ਬਹੁਤ ਵਧੀਆ ਮੌਕਾ। ਡਾਕਟਰ ਬਲਦੇਵ ਸਿੰਘ ਜੀ ਇੱਕ ਮਾਹਰ ਸਪੈਸ਼ਲਿਸਟ ਤੇ ਮੰਨੇ ਪਰਮੰਨੇ ਡਾਕਟਰ ਆ ਤੇ ਹਸਪਤਾਲ ਦੇ ਵਿੱਚ ਪੂਰਾ ਵਧੀਆ ਇਲਾਜ ਹੁੰਦਾ। ਸੋ ਅਸੀਂ ਬੇਨਤੀ ਕਰਾਂਗੇ, ਇਹਨਾਂ ਨੂੰ ਵੀ ਵਧਾਈ ਦਿੰਦੇ ਹਾਂ ਕਿ ਇਹ ਇੱਕ ਭਲੇ ਦੇ ਕਾਰਜ ਵਾਸਤੇ ਅੱਗੇ ਆਏ ਆ ਤੇ ਸਾਨੂੰ ਵੱਧ ਤੋਂ ਵੱਧ ਇਹਦਾ ਲਾਹਾ ਲੈਣਾ ਚਾਹੀਦਾ।
ਮੈਂ doctor Baldev Singh Aulakh, Chief Urologist and Transplant Surgeon, ਇਕਾਈ ਹਸਪੀਟਲ ਤੋਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ। ਅੱਜ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ 350ਵਾਂ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਮੌਕੇ ਦੇ ਉੱਤੇ ਮਹਾਨ ਸ਼ਖਸੀਅਤਾਂ ਪਹੁੰਚੀਆਂ, ਜਿਨ੍ਹਾਂ ਦੇ ਵਿੱਚ ਬਾਬਾ ਸੀਚੇਵਾਲ ਜੀ, ਅਨਹਦ ਰਾਜ ਸਿੰਘ ਜੀ, ਬਾਬਾ ਜੀ, ਬਾਬਾ ਧੰਨਾ ਸਿੰਘ ਜੀ ਤੇ ਹੋਰ ਬਹੁਤ ਸੱਜਣ ਪਤਵੰਤ ਮਿੱਤਰ ਆਏ ਹੋਏ ਸੀਗੇ। ਤੇ ਅਸੀਂ ਹਰ ਐਤਵਾਰ ਨੂੰ ਫ੍ਰੀ ਓਪੀਡੀ ਦੀ ਸ਼ੁਰੂਆਤ ਕੀਤੀ ਹੈ, ਜਿਹੜਾ ਕਿ ਹਰ ਤਰ੍ਹਾਂ ਦੀਆਂ ਬਿਮਾਰੀਆਂ, ਜਿੱਦਾਂ ਗੁਰਦੇ ਦੇ ਫੇਲ ਹੋਣ ਦੀਆਂ ਬਿਮਾਰੀਆਂ, ਕੈਂਸਰ ਦੀਆਂ ਹੈਗੀਆਂ, ਪੱਥਰੀਆਂ ਦੀਆਂ ਰੋਗ ਹੈਗੇ ਆ, ਗਦੂਦਾਂ ਦੇ ਰੋਗ ਹੈਗੇ ਆ, ਜੱਚਾ ਬੱਚਾ ਵਿਭਾਗ ਦੇ ਰੋਗ ਹੈਗੇ, ਜੋੜਾਂ ਦੇ ਰੋਗ ਹੈ ਜਾਂ ਜੋੜ ਬਦਲਨੇ ਹੋਣ, ਗੋਡੇ ਬਦਲਨੇ, ਚੂਲੇ ਬਦਲਨੇ, ਬ੍ਰੇਨ ਹੈ, ਸਪਾਈਨ ਹੈ, ਇਹ ਸਾਰੀਆਂ ਬਿਮਾਰੀਆਂ ਦਾ ਅਸੀਂ ਇੱਕ ਫ੍ਰੀ ਕੰਸਲਟੇਸ਼ਨ, ਫ੍ਰੀ ਓਪੀਡੀ ਸ਼ੁਰੂਆਤ ਕੀਤੀ ਹੈ। ਤੇ ਮੈਨੂੰ ਸਾਰੀ ਪਬਲਿਕ ਨੂੰ ਬੇਨਤੀ ਹੈ ਕਿ ਇਸ ਮੌਕੇ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ, ਤਾਂ ਕਿ ਇਕਾਈ ਹਸਪਤਾਲ ਵੱਲੋਂ ਇਹ ਸ਼ੁਰੂ ਕੀਤੀ ਜਾ ਰਹੀ ਸੇਵਾ ਦੇ ਵਿੱਚ ਇੱਕ ਆਪਾਂ ਨੂੰ ਬਰਕਤ ਪੈਦਾ ਹੋਵੇ, ਤਾਂ ਕਿ ਸਾਡਾ ਮਕਸਦ ਵੀ ਪੂਰਾ ਹੋਵੇ ਕਿ ਜਿਹੜੇ ਲੋੜਵੰਦ ਲੋਕ ਜਿਨ੍ਹਾਂ ਨੂੰ ਬਿਮਾਰੀਆਂ, ਐਟਲੀਸਟ ਉਹਨਾਂ ਨੂੰ ਆਪਣੀ ਬਿਮਾਰੀ ਬਾਰੇ ਜਾਣਕਾਰੀ ਤੇ ਉਹਦਾ ਸਹੀ ਇਲਾਜ ਤਾਂ ਕਰਾ ਸਕਣ। ਇਸੇ ਮਕਸਦ ਦੇ ਨਾਲ ਅਸੀਂ ਪਰਮਾਤਮਾ ਦਾ, ਗੁਰੂ ਸਾਹਿਬ ਗੁਰੂ ਤੇਗ ਬਹਾਦਰ ਜੀ ਦਾ ਨਾਮ ਲੈਂਦੇ ਹੋਏ ਇਹ ਓਪੀਡੀ ਦੀ ਸ਼ੁਰੂਆਤ ਕੀਤੀ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਇੱਥੇ ਅਕਾਈ ਹਸਪੀਟਲ 'ਚ ਆਈ ਹਾਂ ਕਿਉਂਕਿ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਫ੍ਰੀ ਓਪੀਡੀ ਕਰਕੇ, ਹਰ ਸੰਡੇ ਫ੍ਰੀ ਓਪੀਡੀ ਹੋਇਆ ਕਰੂਗੀ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ, ਬੇਨਤੀ ਕਰਦੀ ਹਾਂ ਕਿ ਤੁਸੀਂ ਸਾਰੇ ਹੁੰਮ ਹੁਮਾ ਕੇ ਅਕਾਈ ਹਸਪੀਟਲ ਦੇ ਵਿੱਚ ਪਹੁੰਚੋ ਤਾਂ ਕਿ ਤੁਸੀਂ ਮੁਫਤ ਸੇਵਾਵਾਂ ਲੈ ਸਕੋ। ਡਾਕਟਰ ਬਲਦੇਵ ਸਿੰਘ ਔਲਖ ਤੇ ਸਮੁੱਚੀ ਟੀਮ ਤੁਹਾਡੀ ਇੰਤਜ਼ਾਰ ਕਰੇਗੀ। ਸੋ ਫ੍ਰੀ ਆਫ ਕਾਸਟ ਹੈ, ਸੋ ਸਾਰੇ ਪਹੁੰਚੋ। ਸਤਿ ਸ਼੍ਰੀ ਅਕਾਲ।